ਤਾਂ ਸਾਰੀਆਂ ਜਿਹੜੀਆਂ ਰਾਣੀਆਂ ਤੀਗੀਆਂ, ਉਹ ਸਾਰੀਆਂ ਫਾਈਲਾਂ ਦੀਆਂ ਦੋ ਢੇਰੀਆਂ ਲਾ ਦਿੰਦੀਆਂ ਸੀ।
ਹੂੰ ਹੂੰ।
ਹੁਣ ਆਪਣੀ ਮਰਜ਼ੀ ਨਾਲ ਇੱਕ ਢੇਰੀ ਨੂੰ ਮਨਜ਼ੂਰ ਕਰ ਦਿੰਦਾ, ਦੂਜੀ ਢੇਰੀ ਨੂੰ ਰੱਦ ਕਰ ਦਿੰਦਾ। ਉਹਦੇ ਵਿੱਚ ਕਈ ਜਿਹੜੇ ਬੇਗੁਨਾਹ ਤੇਗੇ ਉਹ ਫਾਹੇ ਲੱਗ ਜਾਂਦੇ ਸੀ, ਕਈ ਜਿਹੜੇ ਗੁਨੇਗਾਰ ਤੇਗੇ ਉਹ ਆਜ਼ਾਦ ਹੋ ਜਾਂਦੇ ਸੀਗੇ। ਕੁੱਲ ਮਿਲਾ ਕੇ ਇਨਸਾਫ ਸੀਗਾ ਜਿਹੜਾ ਉਦੋਂ ਲੋਕਾਂ ਨੂੰ ਇਵੇਂ ਲੱਗਣ ਲੱਗ ਗਿਆ ਸੀ ਵੀ ਇਹ ਕਿਸਮਤ ਆ।
ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel IK ONKAR ਤੇ। ਦੋਸਤੋ, ਅਸੀਂ ਇੱਕ ਸੀਰੀਜ਼ ਸ਼ੁਰੂ ਕੀਤੀ ਹੈ ਜਿਸ ਦੇ ਵਿੱਚ ਅਸੀਂ ਪੁਰਾਣੇ ਰਾਜੇ ਮਹਾਰਾਜਿਆਂ ਦੇ ਕਿੱਸੇ ਕਹਾਣੀਆਂ ਸਾਂਝੇ ਕਰਦੇ ਹਾਂ। ਸਾਡੇ ਨਾਲ ਮੌਜੂਦ ਹੁੰਦੇ ਨੇ ਹਰ ਵਾਰ ਦੀ ਤਰ੍ਹਾਂ ਜਸਕਰਨ ਸਿੰਘ ਜੀ, ਜੋ ਇਹਨਾਂ ਦੇ ਕਿੱਸੇ ਜਾਂ ਕਹਾਣੀਆਂ ਬਾਰੇ ਚਾਨਣਾ ਪਾਉਂਦੇ ਹਨ। ਅੱਜ ਇੱਕ ਨਵੇਂ ਰਾਜੇ ਬਾਰੇ ਗੱਲ ਕਰਾਂਗੇ। ਸਾਡੇ ਨਾਲ ਨੇ ਜਸਕਰਨ ਸਿੰਘ ਜੀ। ਜਸਕਰਨ ਸਿੰਘ ਜੀ, ਹੋ ਠੀਕ ਹੋ?
ਹਾਂ, ਠੀਕ ਠਾਕ।
ਅੱਜ ਫਿਰ ਕਿਹੜੇ ਰਾਜੇ ਬਾਰੇ, ਕਿਹੜੇ ਰਾਜੇ ਦਾ ਕਿੱਸਾ ਸਾਂਝਾ ਕਰ ਰਹੇ ਹਾਂ?
ਅੱਜ ਆਪਾਂ ਗੱਲ ਕਰਾਂਗੇ ਭਰਤਪੁਰ ਦੇ ਮਹਾਰਾਜਾ ਕਿਸ਼ਨ ਸਿੰਘ ਬਾਰੇ।
ਅੱਛਾ।
ਉਹਨਾਂ ਦਾ ਇੱਕ ਇਨਸਾਫ, ਮੁਕੱਦਮਿਆਂ ਦੇ ਵਿੱਚ ਇਨਸਾਫ ਕਰਨ ਦਾ ਤਰੀਕਾ ਬੜਾ ਅਜੀਬ ਸੀ।
ਹੂੰ। ਅੱਛਾ।
ਅਜੀਬ ਲਾ ਲਓ ਜਾਂ ਬੜਾ ਘਟੀਆ ਕਿਸਮ ਦਾ ਸੀ।
ਅੱਛਾ।
ਆਪਾਂ ਉਹਦੇ ਬਾਰੇ ਦੱਸਦੇ ਹਾਂ।
ਹੂੰ ਹੂੰ।
ਭਰਤਪੁਰ ਦਾ ਮਹਾਰਾਜਾ ਕਿਸ਼ਨ ਸਿੰਘ ਸੀ ਜਿਹੜਾ, ਉਹ ਬਾਕੀ ਰਾਜਿਆਂ ਵਾਂਗੂ ਉਹ ਵੀ ਅਯਾਸ਼ ਸੀਗਾ, ਪੂਰਾ ਅਭਿਲਾਸ਼ੀ ਸੀਗਾ।
ਹੂੰ।
ਉਹਦਾ ਵੀ ਆਪਣੇ ਜਿਹੜੇ ਰਾਜਨੀਤਿਕ ਜਾਂ ਆਰਥਿਕ ਕੰਮ ਹੁੰਦੇ ਸੀ ਉਹਨਾਂ ਵਿੱਚ ਜਮਾਂ ਧਿਆਨ ਸੀਗਾ, ਬਸ ਉਹ ਆਪਣੀ ਐਸ਼ ਪ੍ਰਸਤੀ ਦੇ ਵਿੱਚ ਮਸਤ ਸੀ।
ਹੂੰ।
ਆਪਣੇ ਹਰਮ ਦੇ ਵਿੱਚ ਜੋ ਔਰਤਾਂ ਸੀ ਉਹਦੀਆਂ ਜਾਂ ਰਾਣੀਆਂ ਸੀ, ਉਹਨਾਂ ਨਾਲ ਹੀ ਰਹਿੰਦੇ ਸੀਗੇ ਬਸ, ਅਤੇ ਐਸ਼ੋ ਆਰਾਮ ਕਰਦੇ ਸੀਗੇ।
ਹੂੰ। ਹੂੰ।
ਅਤੇ ਉਹਨਾਂ ਦਾ ਇੱਕ ਹੁੰਦਾ ਸੀ ਪ੍ਰਧਾਨ ਮੰਤਰੀ ਹੁੰਦਾ ਸੀਗਾ ਕੰਵਰ ਭਰਤ ਸਿੰਘ, ਉਹ ਉਹਨਾਂ ਦਾ ਜਿਹੜਾ ਰਾਜ ਭਾਗ ਸੀਗਾ ਉਹ ਦੇਖਦਾ ਹੁੰਦਾ ਸੀਗਾ।
ਹੂੰ।
ਤਾਂ ਕੀ ਹੁੰਦਾ ਸੀ, ਹੁਣ ਉਦੋਂ ਜੱਜ ਤਾਂ ਹੁੰਦੇ ਨਹੀਂ ਸੀ, ਇਹ ਰਾਜੇ ਮਹਾਰਾਜੇ ਹੁੰਦੇ ਤੇ ਜਿਹੜੇ ਇਹ ਹੀ ਫੈਸਲੇ ਕਰਦੇ ਹੁੰਦੇ ਸੀਗੇ।
ਹੂੰ। ਹੂੰ।
ਤਾਂ ਜਿਹੜੇ ਮੁਕੱਦਮੇ ਆਉਂਦੇ ਹੁੰਦੇ ਸੀਗੇ ਉਹ ਸਾਰੇ ਇਹਨਾਂ ਲਵੇ ਹੀ ਆਉਂਦੇ ਹੁੰਦੇ ਸੀਗੇ, ਜਾਂ ਇਹਨਾਂ ਨੂੰ ਕੇਸ ਕਹਿ ਸਕਦੇ ਆਪਾਂ, ਕੇਸ, ਉਹ ਇਹਨਾਂ ਕੋਲ ਹੀ ਆਉਂਦੇ ਹੁੰਦੇ ਸੀਗੇ ਫਾਈਲਾਂ ਮਹਾਰਾਜਿਆਂ ਕੋਲ।
ਹੂੰ। ਹੂੰ।
ਤਾਂ ਇਹੀ ਉਹਨਾਂ ਦਾ ਫੈਸਲਾ ਕਰਦੇ ਹੁੰਦੇ ਸੀਗੇ ਵੀ ਪੜ੍ਹਦੇ ਹੁੰਦੇ ਸੀ ਫਾਈਲ ਨੂੰ, ਮਤਲਬ ਕਾਇਦਾ ਤਾਂ ਇਹ ਸੀਗਾ ਕਿ ਫਾਈਲ ਨੂੰ ਪੜ੍ਹਨਾ ਆ, ਫਿਰ ਵਿਚਾਰਨਾ ਆ, ਆਪਣੇ ਮੰਤਰੀ ਦੀ ਸਲਾਹ ਲੈਣੀ ਹੈਗੀ, ਫਿਰ ਉਹ 'ਤੇ ਮੋਹਰ ਲਾਉਣੀ, ਆਪਣਾ ਫੈਸਲਾ ਜਿਹੜਾ ਉਹ ਲਿਖਣਾ।
ਹੂੰ। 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 ਹੂੰ।
ਸਵੇਰੇ ਫਿਰ ਉਹ ਭਰੇ ਦਰਬਾਰ ਦੇ ਵਿੱਚ ਉਹ ਫੈਸਲਾ ਜਿਹੜਾ ਉਹ ਸੁਣਾਇਆ ਜਾਂਦਾ ਸੀਗਾ, ਜਾਂ ਦਰਬਾਰ ਦੇ ਵਿੱਚ ਕਹਿ ਲਓ ਜਾਂ ਜਿਹੜੇ ਉਹਨਾਂ ਦੇ ਅਫਸਰ ਰੱਖੇ ਹੋਏ ਸੀਗੇ ਉਹਨਾਂ ਦੁਆਰਾ ਜਨਤਾ ਨੂੰ ਸੁਣਾਇਆ ਜਾਂਦਾ ਸੀ, ਹਾਂ, ਲੋਕਾਂ 'ਚ ਪਹੁੰਚਾਇਆ ਜਾਂਦਾ ਸੀਗਾ ਫੈਸਲਾ, ਜਿਹੜੇ ਲੋਕ ਮੁਕੱਦਮੇ ਦਾਇਰ ਕਰਦੇ ਸੀਗੇ, ਲਾਉਂਦੇ ਸੀਗੇ।
ਹੂੰ। ਹੂੰ। ਲੋਕਾਂ ਵਿੱਚ ਪਹੁੰਚਾਇਆ ਜਾਂਦਾ। ਹੂੰ ਹੂੰ।
ਹੁਣ ਤਾਂ ਚਲੋ ਜੱਜ ਆ ਗਏ, ਉਦੋਂ ਇਹ ਚੀਜ਼ਾਂ ਨਹੀਂ ਹੁੰਦੇ ਸੀ, ਅਦਾਲਤਾਂ ਨਹੀਂ ਹੁੰਦੀਆਂ ਸੀ, ਉਦੋਂ ਰਾਜੇ ਮਹਾਰਾਜੇ ਇਨਸਾਫ ਕਰਦੇ ਹੁੰਦੇ ਸੀ।
ਹੂੰ ਹੂੰ ਹੂੰ। ਅੱਛਾ।
ਉਹ ਤਾਂ ਹੀ ਮਸ਼ਹੂਰ ਹੈਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਨਸਾਫ ਸੀ ਉਹ ਦੁਨੀਆ 'ਚ ਤਾਂ ਹੀ ਮਸ਼ਹੂਰ ਆ।
ਹੂੰ।
ਅਤੇ ਚਲੋ ਅੱਜ ਤਾਂ ਆਪਾਂ ਇਹਦੀ ਭਰਤਪੁਰ ਵਾਲੇ ਦੀ ਗੱਲ ਕਰਾਂਗੇ, ਕਿਸ਼ਨ ਸਿੰਘ ਦੀ।
ਹੂੰ।
ਤਾਂ ਇਹ ਕੀ ਕਰਦਾ ਸੀਗਾ, ਇਹਦੇ ਕੋਲੇ ਇਹ ਹਰ ਐਤਵਾਰ ਦਾ ਦਿਨ ਰੱਖਿਆ ਹੋਇਆ ਸੀਗਾ ਇਹਨੇ, ਕਿਉਂਕਿ ਇਹਨੂੰ ਫਾਈਲਾਂ ਚੈੱਕ ਕਰਨੀਆਂ, ਪੜ੍ਹਨੀਆਂ, ਫੈਸਲਾ ਦੇਣਾ ਬੜਾ ਅਕਾਊ ਕੰਮ ਲੱਗਦਾ ਸੀਗਾ, ਕਿਉਂਕਿ ਹੈ ਹੀ ਆਲਸੀ ਸੀਗਾ ਜਦ।
ਹੂੰ। ਹੂੰ।
ਹੁਣ ਉਹਦਾ ਆਪਣਾ ਹੀ ਰਾਜ ਸੀਗਾ, ਆਲਸੀ ਸੀਗਾ, ਕੋਈ ਕਹਿਣ ਵਾਲਾ ਨਹੀਂ ਸੀ ਵੀ ਇਹ ਕਿਉਂ ਕਰ ਰਿਹਾ, ਆਹ ਕਿਉਂ ਕਰ ਰਿਹਾ, ਹੈ ਨਾ।
ਹੂੰ।
ਅਤੇ ਉਹ ਕੀ ਕਰਦਾ ਹੁੰਦਾ ਸੀ, ਹਰ ਐਤਵਾਰ ਨੂੰ ਉਹਨੇ ਆਪਣੇ ਪ੍ਰਧਾਨ ਮੰਤਰੀ ਨੂੰ ਕਿਹਾ ਹੋਇਆ ਸੀ ਕਿ ਹਰ ਐਤਵਾਰ ਨੂੰ ਸਾਰੀਆਂ ਫਾਈਲਾਂ ਕਾਨਫਰੰਸ ਦੇ ਟੇਬਲ 'ਤੇ ਰੱਖ ਦੇ।
ਹੂੰ।
ਹੁਣ ਜਿਹੜਾ ਕਾਨਫਰੰਸ ਵਾਲਾ ਟੇਬਲ ਸੀਗਾ, ਉਹ ਟੇਬਲ ਸੀ ਉਹ ਇੰਨਾ ਵੱਡਾ ਸੀਗਾ, ਉਹ 'ਤੇ 200 ਬੰਦਾ ਇੱਕ ਵਾਰ 'ਚ ਬੈਠ ਸਕਦਾ ਸੀ, ਇੰਨਾ ਵੱਡਾ ਸੀ।
ਅੱਛਾ। ਹੂੰ।
ਤਾਂ ਜਿੰਨੀਆਂ ਵੀ ਹਫ਼ਤੇ ਦੇ ਮੁਕੱਦਮੇ ਜਾਂ ਲੋਕਾਂ ਦੇ ਜਿਹੜੇ ਕਰਜ਼ੇ ਹੁੰਦੇ ਸੀਗੇ ਉਹਨਾਂ ਦੇ ਮੁਕੱਦਮੇ ਹੁੰਦੇ ਸੀ, ਕਤਲ ਕੇਸ ਹੁੰਦੇ ਸੀਗੇ ਜਿਹੜੇ, ਅਤੇ ਜਿਨ੍ਹਾਂ 'ਚ ਸਜ਼ਾਵਾਂ ਸੁਣਾਈਆਂ ਜਾਣੀਆਂ ਸੀ ਉਹ ਹੁੰਦੇ ਸੀਗੇ, ਉਹ ਸਾਰੀਆਂ ਫਾਈਲਾਂ ਦੀਆਂ ਜਿਹੜੀਆਂ ਦਸਤਾਵੇਜ਼ ਦੇ ਜਿਹੜੇ ਉਹ ਐਤਵਾਰ ਨੂੰ ਉਹਦੇ ਕਾਨਫਰੰਸ ਵਾਲੇ ਟੇਬਲ 'ਤੇ ਰੱਖੇ ਮਿਲਦੇ ਹੁੰਦੇ ਸੀ।
ਹੂੰ। ਹੂੰ।
ਤਾਂ ਸ਼ਾਮ ਨੂੰ ਉਹਨਾਂ ਨੂੰ, ਹੁਣ ਮੈਂ ਤੁਹਾਨੂੰ ਦੱਸ ਦਿਆਂ ਵੀ ਉਹ ਕਿਸ ਤਰ੍ਹਾਂ ਚੈੱਕ ਕਰਦਾ ਸੀ ਉਹਨਾਂ ਨੂੰ।
ਹੂੰ।
ਉਹ ਕੀ ਕਰਦਾ, ਐਤਵਾਰ ਵਾਲੇ ਦਿਨ ਸਾਰਾ ਦਿਨ ਉਹ ਆਪਣੀਆਂ ਰਾਣੀਆਂ ਮਹਾਰਾਣੀਆਂ ਨਾਲ ਰਹਿੰਦਾ।
ਹੂੰ।
ਆਥਣ ਜਿਹੇ ਹੋਣ ਲੱਗੇ ਫਿਰ ਉਹ ਕਾਨਫਰੰਸ ਰੂਮ ਦੇ ਵਿੱਚ ਜਾਂਦਾ, ਉੱਥੇ ਫਿਰ ਚੋਹਲ ਮੋਹਲ ਕਰਦਾ, ਸ਼ਰਾਬਾਂ ਪੀਂਦਾ, ਖਾਂਦਾ ਪੀਂਦਾ, ਉਹਨਾਂ ਨਾਲ ਐਸ਼ ਪ੍ਰਸਤੀ ਕਰਦਾ।
ਹੂੰ। ਹੂੰ। ਅੱਛਾ। ਹੂੰ।
ਫਿਰ ਜਦੋਂ ਆਥਣ ਦਾ ਟਾਈਮ ਹੁੰਦਾ ਫਿਰ ਉਹ ਜਾਣ ਲੱਗਦਾ, ਤਾਂ ਫਿਰ ਉਹ ਆਪਣੀਆਂ ਸਾਰੀਆਂ ਮਹਾਰਾਣੀਆਂ ਨੂੰ ਕਹਿ ਦਿੰਦਾ ਵੀ ਆਹ ਜਿਹੜੀਆਂ ਫਾਈਲਾਂ ਪਈਆਂ ਨੇ ਇਹਨਾਂ ਦੀਆਂ ਦੋ ਢੇਰੀਆਂ ਲਾ ਦਿਓ।
ਹੂੰ। ਅੱਛਾ।
ਤਾਂ ਸਾਰੀਆਂ ਜਿਹੜੀਆਂ ਰਾਣੀਆਂ ਦੀਆਂ ਉਹ ਸਾਰੀਆਂ ਫਾਈਲਾਂ ਦੀਆਂ ਦੋ ਢੇਰੀਆਂ ਲਾ ਦਿੰਦੀਆਂ ਸੀ।
ਹੂੰ।
ਹੁਣ ਫਾਈਲਾਂ ਹੁੰਦੀਆਂ ਸੀਗੀਆਂ ਸੈਂਕੜਿਆਂ ਦੀ ਗਿਣਤੀ 'ਚ, ਤਾਂ ਉਹਨਾਂ ਦੀਆਂ ਦੋ ਢੇਰੀਆਂ ਲਾ ਦਿੰਦੀਆਂ ਸੀ।
ਹੂੰ। ਹੂੰ।
ਤਾਂ ਹੁਣ ਇਹ ਫਿਰ ਕਿਸ਼ਨ ਸਿੰਘ ਕੀ ਕਰਦਾ, ਆਪਣੀ ਕਲਮ ਚੱਕਦਾ, ਆਪਣੀ ਮਰਜ਼ੀ ਨਾਲ ਇੱਕ ਢੇਰੀ ਨੂੰ ਮਨਜ਼ੂਰ ਕਰ ਦਿੰਦਾ, ਦੂਜੀ ਢੇਰੀ ਨੂੰ ਰੱਦ ਕਰ ਦਿੰਦਾ।
ਅੱਛਾ। ਰੱਦ।
ਹੁਣ ਜਿਹਦੀ ਫਾਈਲ ਪਹਿਲੀ ਢੇਰੀ 'ਚ ਆ ਉਹ ਮਨਜ਼ੂਰ ਹੋ ਗਈ, ਜਿਹਦੀ ਦੂਜੀ 'ਚ ਆ ਉਹ ਰੱਦ ਹੋ ਗਈ, ਬਿਨਾਂ ਪੜ੍ਹੇ।
ਹਾਂ। ਹੂੰ। ਹੂੰ।
ਐਵੇਂ ਉਹਦਾ ਕੰਮ ਸੌਖਾ ਨਿਬੜ ਜਾਂਦਾ ਸੀਗਾ।
ਹੂੰ।
ਕਈ ਵਾਰ ਤਾਂ ਉਹ ਇੰਨਾ ਆਲਸੀ ਸੀ ਕਿ ਉਹ ਤੋਂ ਇਹ ਵੀ ਨਹੀਂ ਹੁੰਦਾ ਸੀ, ਫਾਈਲਾਂ ਧਰੀਆਂ ਧਰਾਈਆਂ ਐਂ ਬਾਹਰ ਆ ਜਾਂਦਾ ਸੀਗਾ, ਕਹਿ ਦਿੰਦਾ ਸੀਗਾ ਕਿ ਅਗਲੇ ਐਤਵਾਰ ਨੂੰ ਇਕੱਠੀਆਂ ਕਰ ਦਾਂਗੇ, ਇਕੱਠੀਆਂ ਢੇਰੀਆਂ ਲਾ ਦੂੰ।
ਹੂੰ।
ਉਹ ਦੌਰ ਵੀ ਆ ਗਿਆ ਸੀ ਜਦੋਂ ਮਹੀਨੇ ਮਹੀਨੇ ਦੇ 4 ਐਤਵਾਰਾਂ ਦੀਆਂ ਇਕੱਠੀਆਂ ਢੇਰੀਆਂ ਲਾ ਦਿੰਦਾ ਸੀਗਾ, ਅਤੇ ਫਿਰ ਦੋ ਢੇਰੀਆਂ ਲਵਾਉਂਦਾ ਸੀ ਮਹਾਰਾਣੀ ਤੋਂ, ਇੱਕ ਢੇਰੀ ਅਤੇ ਦੂਜੀ ਢੇਰੀ।
ਹੂੰ।
ਉਵੇਂ ਕਰਦਾ, ਪਹਿਲੀ ਢੇਰੀ ਨੂੰ ਮਨਜ਼ੂਰ ਕਰ ਦਿੰਦਾ, ਦੂਜੀ ਢੇਰੀ ਨੂੰ ਰੱਦ ਕਰ ਦਿੰਦਾ, ਜਾਂ ਪਹਿਲੀ ਢੇਰੀ ਨੂੰ ਮਨਜ਼ੂਰ ਕਰ ਦਿੰਦਾ, ਦੂਜੀ ਢੇਰੀ ਨੂੰ ਰੱਦ ਕਰ ਦਿੰਦਾ।
ਹਾਂ। ਅੱਛਾ। ਹੂੰ।
ਤਾਂ ਇਹਦੇ ਨਾਲ ਕੀ ਹੁੰਦਾ ਸੀਗਾ, ਜਿਨ੍ਹਾਂ ਦੀਆਂ ਫਾਈਲਾਂ ਪਹਿਲੀ ਢੇਰੀ 'ਚ ਆ ਗਈਆਂ, ਜਿਹੜੀਆਂ ਉਹਨੇ ਮਨਜ਼ੂਰ ਕਰੀਆਂ ਸੀਗੀਆਂ, ਉਹਦੇ ਵਿੱਚ ਕਈ ਜਿਹੜੇ ਬੇਗੁਨਾਹ ਤੇ ਗਏ ਉਹ ਫਾਹੇ ਲੱਗ ਜਾਂਦੇ ਸੀ।
ਹੂੰ।
ਕਿਉਂਕਿ ਉਹ ਮਨਜ਼ੂਰ ਕਰਤਾ ਸੀ ਉਹਨੇ, ਉਹ ਬੇਗੁਨਾਹ ਹੁੰਦੇ ਤੇ ਜਿਹੜੇ ਫਾਹੇ ਲੱਗ ਜਾਂਦੇ ਸੀ।
ਹਾਂ। ਹੂੰ
ਕਈ ਜਿਹੜੇ ਗੁਨੇਗਾਰ ਤੇਗੇ ਉਹ ਆਜ਼ਾਦ ਹੋ ਜਾਂਦੇ ਸੀਗੇ। ਕਈ ਜਿਨ੍ਹਾਂ ਨੇ ਕਰਜ਼ਾ ਦਿੱਤਾ ਹੁੰਦਾ ਸੀਗਾ ਉਹ ਕੰਗਾਲ ਹੋ ਜਾਂਦੇ ਸੀਗੇ, ਜਿਨ੍ਹਾਂ ਨੇ ਕਰਜ਼ਾ ਮੋੜਨਾ ਹੁੰਦਾ ਸੀਗਾ ਉਹ ਆਬਾਦ ਹੋ ਜਾਂਦੇ ਸੀ, ਕਿਉਂਕਿ ਉਹਨਾਂ ਦੀ ਫਾਈਲ ਆ ਜਿਹੜੀ ਉਹ ਮਨਜ਼ੂਰ ਹੋ ਜਾਂਦੀ ਸੀਗੀ।
ਹੂੰ
ਐਵੇਂ ਕਈ ਜਿਨ੍ਹਾਂ ਦੇ ਝਗੜੇ ਚੱਲਦੇ ਹੁੰਦੇ ਸੀਗੇ ਉਹ ਵੀ ਐਵੇਂ ਹੁੰਦੇ ਹੁੰਦੇ ਸੀਗੇ।
ਹੂੰ ਹੂੰ
ਕੁੱਲ ਮਿਲਾ ਕੇ ਇਨਸਾਫ ਸੀਗਾ ਜਿਹੜਾ ਉਦੋਂ ਲੋਕਾਂ ਨੂੰ ਐਵੇਂ ਲੱਗਣ ਲੱਗ ਗਿਆ ਸੀ ਵੀ ਇਹ ਕਿਸਮਤ ਆ, ਵੀ ਇਹ ਸਾਡਾ ਕੇਸ ਦੂਜੀ ਢੇਰੀ 'ਚ ਆ ਗਿਆ ਤਾਂ ਬਸ ਗਿਆ ਕੰਮ, ਮਨਜ਼ੂਰ ਆ ਨਹੀਂ ਗਿਆ ਕੰਮ।
ਹੂੰ। ਦੂਜੀ ਢੇਰੀ 'ਚ ਆ ਗਿਆ, ਮਨਜ਼ੂਰ ਵਾਲੀ ਢੇਰੀ 'ਚ ਆ ਗਿਆ ਤਾਂ।
ਇਹ ਹੋਣ ਕਰਕੇ ਬਹੁਤ ਲੋਕ ਤੇ ਜਿਹੜੇ ਬੇਗੁਨਾਹ ਫਾਹੇ ਲੱਗ ਗਏ ਅਤੇ ਬਹੁਤ ਜਿਹੜੇ ਗੁਨੇਗਾਰ ਤੇ ਗਏ ਉਹ ਬਚ ਗਏ ਸਜ਼ਾਵਾਂ ਤੋਂ।
ਹੂੰ ਹੂੰ।
ਜਿਨ੍ਹਾਂ ਨੇ ਧੋਖਾਧੜੀਆਂ ਕੀਤੀਆਂ ਉਹ ਬਚ ਗਏ, ਜਿਨ੍ਹਾਂ ਨਾਲ ਧੋਖਾਧੜੀਆਂ ਹੋਈਆਂ ਉਹ ਹੋਰ ਮਾਰੇ ਗਏ, ਉਹ ਮਾਰੇ ਗਏ।
ਉਹ ਮਾਰੇ ਗਏ।
ਇਸ ਤਰ੍ਹਾਂ ਦਾ ਉਹਦਾ ਇਨਸਾਫ ਕਰਦਾ ਸੀ ਉਹ।
ਹੂੰ
ਤਾਂ ਉਹ ਇਸ ਨਾਲ ਕੀ ਹੋਇਆ, ਹੁਣ ਇਹ ਚੀਜ਼ ਬਹੁਤਾ ਲੰਬਾ ਚਿਰ ਤਾਂ ਚੱਲ ਨਹੀਂ ਸਕਦੀ ਸੀ।
ਹੂੰ
ਇੱਕ ਵਕਤ ਇਹ ਆਇਆ ਕਿ ਉਹਦੀ ਪੂਰੀ ਪਰਜਾ ਦੇ ਵਿੱਚ ਗੜਬੜੀ ਫੈਲ ਗਈ ਇਹ ਚੀਜ਼ ਦੀ।
ਹੂੰ।
ਹੁਣ ਜ਼ਾਹਿਰ ਹੈ ਕਿ ਜਦੋਂ ਹੁਣ ਬੇਗੁਨਾਹ ਨੇ ਜਿਹੜੇ ਉਹ ਫਾਹੇ ਲੱਗ ਰਹੇ ਨੇਗੇ, ਜੇਲ੍ਹਾਂ 'ਚ ਸੁੱਟੇ ਜਾ ਰਹੇ ਨੇ, ਗੁਨੇਗਾਰ ਆਮ ਫਿਰਦੇ ਨੇਗੇ, ਬਚੇ ਫਿਰਦੇ ਨੇਗੇ, ਜਿਹੜੇ ਚੋਰ ਨੇ ਠੱਗ ਨੇ ਉਹ ਬਚ ਰਹੇ ਨੇਗੇ।
ਹਾਂ। ਹੂੰ। ਆਮ ਹੂੰ ਹੂੰ
ਤਾਂ ਗੜਬੜੀ ਤਾਂ ਫੈਲਣੀ ਸੀ, ਅਰਾਜਕਤਾ ਫੈਲ ਗਈ ਪੂਰੀ ਉਹਦੇ ਵਿੱਚ, ਪੂਰੇ ਰਾਜ ਦੇ ਵਿੱਚ ਅਮਨ ਸ਼ਾਂਤੀ ਦੀ ਜਿਹੜੀ ਭੰਗ ਹੋ ਗਈ ਬਿਲਕੁਲ ਹੀ।
ਹੂੰ। ਪੂਰੇ ਰਾਜ 'ਚ। ਹੂੰ
ਕਿਉਂਕਿ ਉਹ ਇਨਸਾਫ ਜਿਹੜਾ ਰਾਜਾ ਦੀ ਇਨਸਾਫ ਐਡਾ ਘਟੀਆ ਤਰੀਕੇ ਨਾਲ ਇਨਸਾਫ ਕਰਦਾ ਕਿਹੜਾ ਸੀ, ਉਹ ਤਾਂ ਇੱਕ ਮਤਲਬ ਇੱਕ ਸਮਾਂ ਲੰਘਾਉਂਦਾ ਸੀ ਬਸ।
ਹੂੰ। ਹਾਂ।
ਬਸ ਇਹ ਕਰਦਾ ਸੀਗਾ ਵੀ ਇੱਕ ਰਾਜਾ ਹੋਣ ਦਾ ਭਰਮ ਪਾਲ ਰੱਖਿਆ ਸੀਗਾ ਬਸ ਉਹਨੇ।
ਹੂੰ।
ਉਹ ਫੇਰ ਇਸ ਦੀ ਸ਼ਿਕਾਇਤ ਵਾਇਸਰਾਏ ਕੋਲੇ ਹੋ ਗਈ। ਹੁਣ ਵਾਇਸਰਾਏ ਹੁੰਦਾ ਸੀ ਜਿਹੜਾ ਉਦੋਂ ਅੰਗਰੇਜ਼ਾਂ ਦਾ ਰਾਜ ਹੈਗਾ ਸੀਗਾ, ਉਦੋਂ ਆ ਗਿਆ ਸੀਗਾ, ਤਾਂ ਵਾਇਸਰਾਏ ਹੁੰਦਾ ਸੀਗਾ ਜਿਹੜਾ।
ਅੱਛਾ। ਹੂੰ
ਤਾਂ ਅਤੇ ਦੂਜੀ ਗੱਲ ਇਹ ਆ, ਇਹ ਵਾਇਸਰਾਏ ਦੀ ਗੱਲ ਇਹਨਾਂ ਨੂੰ ਮੰਨਣੀ ਪੈਂਦੀ ਸੀ, ਉਹ ਤਾਂ ਕਰਕੇ ਵੀ ਉਹ ਵਾਇਸਰਾਏ ਹੁੰਦਾ ਸੀ ਜਿਹੜਾ ਉਹ ਇੰਗਲੈਂਡ ਤੋਂ ਲਾਇਆ ਹੁੰਦਾ ਸੀ।
ਹੂੰ
ਹੁਣ ਇੰਗਲੈਂਡ ਦਾ ਜਿਹੜਾ ਰਾਜਾ ਸੀਗਾ, ਜਿਹੜਾ ਹੈਗਾ ਸੀ ਉਹਨਾਂ ਦਾ ਰਾਜਾ ਸੀ ਜਿਹੜਾ, ਉਹ ਉਹਦੇ ਅੰਡਰ ਹੁੰਦਾ ਸੀਗਾ ਇਹ ਭਾਰਤ ਜਿਹੜਾ ਉਹ ਕਿੰਗ ਹੁੰਦਾ ਸੀਗਾ।
ਹੂੰ ਹੂੰ ਹੂੰ।
ਅਤੇ ਇਹ ਇੱਧਰ ਦੇ ਜਿਹੜੇ ਆਪਣੇ ਰਾਜੇ ਮਹਾਰਾਜੇ ਹੁੰਦੇ ਤੇ ਉਹਨਾਂ ਦੀ ਇਹ ਵੀ ਰਹੀਆਂ ਸੀਗੀਆਂ ਵੀ ਉਹ ਉਹਨਾਂ ਤੋਂ ਨਾ ਮੈਡਲ ਲੈਣ ਵਾਸਤੇ ਬੜੇ ਪਾਪੜ ਵੇਲਦੇ ਹੁੰਦੇ ਸੀ। ਇਹ ਵੀ ਐਂ ਕਰਦਾ ਹੁੰਦਾ ਸੀ ਕਿਸ਼ਨ ਸਿੰਘ, ਇਹਨੂੰ ਵੀ ਕਈ ਮਤਲਬ ਉਹਨਾਂ ਨੇ KCS, GCSI ਇਸ ਤਰ੍ਹਾਂ ਦੇ ਅਵਾਰਡ ਦੇ ਜਿਹੜੇ ਖਿਤਾਬ ਦਿੱਤੇ ਹੋਏ ਤੇ, ਹੋਰ ਵੀ ਖਿਤਾਬ ਲੈਣ ਦਾ ਮਾਰਾ ਇਹ ਉਹਨਾਂ ਦੇ ਮਤਲਬ ਚਾਪਲੂਸੀਆਂ ਕਰਦਾ, ਇਹ ਸਾਰੇ ਕਰਦੇ ਸੀਗੇ।
ਅੱਛਾ। ਹੂੰ ਹੂੰ
ਇਹ ਪਟਿਆਲਾ ਵਾਲਾ ਵੀ ਕਰਦਾ ਸੀ, ਮਹਾਰਾਜਾ ਰਣਜੀਤ ਸਿੰਘ ਤੋਂ ਬਗੈਰ ਬਾਕੀ ਸਾਰੇ ਜਿਹੜੇ ਭਾਰਤ ਦੇ ਮਹਾਰਾਜੇ ਮਹਾਰਾਜੇ ਸੀ ਨਾ, ਅੰਗਰੇਜ਼ਾਂ ਦੇ ਬੜੇ ਚਾਪਲੂਸ ਸੀਗੇ, ਉਹਨਾਂ ਦੇ ਤਲਬੇ ਜੱਟ ਸੀ ਸਿੱਧੇ ਸ਼ਬਦਾਂ 'ਚ ਕਹਿ ਸਕਦੇ ਹਾਂ।
ਹੂੰ। ਸਾਰੇ ਚਾਪਲੂਸ। ਹੂੰ
ਬਦਲੇ ਦੇ ਵਿੱਚ ਉਹ ਉਹਨਾਂ ਨੂੰ ਉਹ ਦਿੰਦੇ, ਸਨਮਾਨ ਦੇ ਦਿੰਦੇ ਹੁੰਦੇ ਸੀ, ਖਿਤਾਬ ਦੇ ਦਿੰਦੇ ਹੁੰਦੇ ਸੀ।
ਅਤੇ ਉਹ ਫਿਰ ਵਾਇਸਰਾਏ ਤੱਕ ਜਦੋਂ ਇਹ ਪਹੁੰਚੀ ਗੱਲ ਤਾਂ ਉਹਨਾਂ ਨੇ ਫਿਰ ਝਾੜ ਪਾਈ ਇਹਨੂੰ।
ਹੂੰ।
ਫਿਰ ਉਹਨਾਂ ਨੇ ਨਾ ਇੱਕ ਆਪਣਾ ਪ੍ਰਧਾਨ ਮੰਤਰੀ ਨਿਯੁਕਤ ਕਰਤਾ ਇਹਦੀ ਰਿਆਸਤ ਦੇ ਵਿੱਚ, ਜਿਹੜਾ ਕਿ ਉਹ ਫਾਈਲਾਂ ਦੀਆਂ ਜਿਹੜੀਆਂ ਸਾਰੀਆਂ ਨੂੰ ਪੜ੍ਹ ਕੇ ਫਿਰ ਫੈਸਲਾ ਸੁਣਾਊਗਾ, ਅਤੇ ਉਹਨੂੰ ਹੋਰ ਵੀ ਸ਼ਕਤੀਆਂ ਦਿੱਤੀਆਂ।
ਹੂੰ। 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 ਹੂੰ।
ਹੌਲੀ ਹੌਲੀ ਕਰਕੇ ਭਰਤਪੁਰ ਦਾ ਜਿਹੜਾ ਰਾਜਾ ਸੀਗਾ, ਉਹ ਉਹਦੇ ਹੱਥ ਦੇ ਵਿੱਚੋਂ ਸਾਰੀਆਂ ਪਾਵਰਾਂ ਖੋਹ ਲਈਆਂ ਗਈਆਂ। ਉਹ ਸਿਰਫ ਨਾਂ ਦਾ ਮਹਾਰਾਜਾ ਰਹਿ ਗਿਆ ਅਖੀਰ ਦੇ ਵਿੱਚ, ਸਿਰਫ ਨਾਂ ਦੀ ਮਹਾਰਾਜਾ ਰਹਿ ਗਿਆ।
ਅੱਛਾ। ਹੂੰ। ਅੱਛਾ।
ਉਹਦਾ ਕੋਈ ਹੁਕਮ ਨਹੀਂ ਮੰਨਿਆ ਜਾਂਦਾ ਸੀਗਾ, ਨਾ ਕੋਈ ਹੁਕਮ ਉਹਦਾ ਲਾਗੂ ਹੁੰਦਾ ਸੀ।
ਹੂੰ।
ਹੁਕਮ ਜਿਹੜਾ ਲਾਗੂ ਹੁਣ ਕਰਦਾ ਸੀਗਾ, ਉਹ ਜਿਹੜਾ ਵਾਇਸਰਾਏ ਵੱਲੋਂ ਨਿਯੁਕਤ ਕੀਤਾ ਪ੍ਰਧਾਨ ਮੰਤਰੀ ਸੀਗਾ ਜਿਹੜਾ, ਉਹ ਹੀ ਕਰਦਾ ਸੀ।
ਅੱਛਾ।
ਇਸ ਤਰ੍ਹਾਂ ਦਾ ਉਹਦਾ ਇਨਸਾਫ ਦਾ ਤਰੀਕਾ ਸੀਗਾ, ਬੜਾ ਘਟੀਆ ਅਤੇ ਨੀਵੇਂ ਪੱਧਰ ਦਾ,
ਤਾਂ ਬਹੁਤ ਗਲਤ ਇਨਸਾਫ ਕਰਦਾ ਸੀ ਉਹ।
ਬਹੁਤ ਜ਼ਿਆਦਾ। ਉਦੋਂ ਤਾਂ ਹੀ ਅਰਾਜਕਤਾ ਤਾਂ ਹੀ ਫੈਲੀ ਸੀ।
ਹੂੰ।
ਹੁਣ ਉਦੋਂ ਸਾਰੇ ਮਹਾਰਾਜੇ ਐਵੇਂ ਹੀ ਹੁੰਦੇ ਸੀਗੇ ਉਦੋਂ ਤਕਰੀਬਨ, ਮਹਾਰਾਜਾ ਰਣਜੀਤ ਸਿੰਘ ਨੂੰ ਛੱਡ ਕੇ ਜਾਂ ਇੱਕ ਦੋ ਨੂੰ ਹੋਰ ਛੱਡ ਕੇ ਤਕਰੀਬਨ ਸਾਰੇ ਮਹਾਰਾਜੇ ਦੇ ਜਿਹੜੇ ਉਹ ਐਵੇਂ ਹੀ ਅਭਿਲਾਸ਼ੀ ਹੁੰਦੇ ਸੀਗੇ, ਹਰਮ 'ਚ ਔਰਤਾਂ ਰੱਖਦੇ ਸੀਗੇ, ਕਈ ਕਈ ਵਿਆਹ ਕਰਾਉਂਦੇ ਹੁੰਦੇ ਸੀ, ਬਸ ਭੋਗ ਵਿਲਾਸ 'ਚ ਹੀ ਮਸਤ ਰਹਿੰਦੇ ਸੀ, ਸ਼ਰਾਬਾਂ 'ਚ ਮਸਤ ਰਹਿੰਦੇ ਸੀਗੇ।
ਹੂੰ। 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 ਪੂਰੀ ਜ਼ਿੰਦਗੀ ਪੂਰੀ ਜ਼ਿੰਦਗੀ ਇੱਦਾਂ ਹੀ ਲੰਘਾ ਦਿੰਦੇ ਸੀ।
ਹਾਂ, ਜਨਤਾ ਦੇ ਵਿੱਚ ਉਹਨਾਂ ਨੂੰ ਕੋਈ ਦਿਲਚਸਪੀ ਨਹੀਂ ਹੁੰਦੀ ਸੀ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਕੁਛ ਵੀ ਉਹ ਨਹੀਂ ਹੁੰਦਾ ਸੀਗਾ।
ਹੂੰ। ਹੂੰ।
ਸਾਰੇ ਮਹਾਰਾਜੇ ਤਕਰੀਬਨ ਐਵੇਂ ਹੀ ਹੁੰਦੇ ਸੀ। ਇਹਨਾਂ ਖਿਲਾਫ ਜਿਹੜਾ ਸਭ ਤੋਂ ਪਹਿਲਾਂ ਮੋਰਚਾ ਕੱਢਿਆ ਸੀ ਜਿਹੜਾ, ਉਹ ਕੱਢਿਆ ਸੀ ਸਰਦਾਰ ਸੇਵਾ ਸਿੰਘ ਠਿੱਕਰੀਵਾਲਾ ਨੇ।
ਅੱਛਾ।
ਇਹਨਾਂ ਨੇ ਆਪਣੀ ਇੱਕ ਸੰਸਥਾ ਬਣਾਈ ਸੀ, ਕਈ ਜਣੇ ਸੀ ਉਹ।
ਹੂੰ। ਹੂੰ।
ਉਹਨਾਂ ਨੇ ਫਿਰ ਇਹਨਾਂ ਦੇ ਮਹਾਰਾਜਿਆਂ ਦੇ ਖਿਲਾਫ ਮੋਰਚਾ ਲਾਇਆ ਸੀ। ਉਹਨਾਂ ਨੇ ਕਮੇਟੀ ਗਠਿਤ ਕੀਤੀ ਸੀਗੀ ਜਿਹੜਾ ਇਹਨਾਂ ਦੇ ਵਿਰੋਧ ਕਰਦੇ ਸੀ।
ਇੱਕ ਕਮੇਟੀ ਗਠਿਤ ਕੀਤੀ।
ਇਹਨਾਂ ਨੂੰ ਆਉਂਦੇ ਜਾਂਦੇ ਨੂੰ ਜਦੋਂ ਕਿਧਰੇ ਜਹਾਜ਼ਾਂ 'ਚ ਚੜ੍ਹਦੇ ਸੀਗੇ, ਸਮੁੰਦਰੀ ਜਹਾਜ਼ਾਂ 'ਚ ਕਾਲੀਆਂ ਝੰਡੀਆਂ ਵੀ ਦਿਖਾਉਂਦੇ ਸੀ ਇਹਨਾਂ ਨੂੰ।
ਹੂੰ। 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 ਅੱਛਾ।
ਉਹ ਸੇਵਾ ਸਿੰਘ ਠਿੱਕਰੀ ਵਾਲਾ ਜੀ ਵਾਲੇ ਵੀ ਆਪਾਂ ਕਦੇ ਫਿਰ ਗੱਲ ਕਰਾਂਗੇ।
ਠੀਕ ਹੈ। ਉਮੀਦ ਹੈ ਤੁਹਾਨੂੰ ਇਹ ਅੱਜ ਦਾ ਸੁਣਾਇਆ ਕਿੱਸਾ ਕਾਫੀ ਵਧੀਆ ਜਾਂ ਜਾਣਕਾਰੀ ਭਰਪੂਰ ਲੱਗਿਆ ਹੋਵੇਗਾ। ਕਿਸ ਤਰ੍ਹਾਂ ਪੁਰਾਣੇ ਰਾਜੇ ਅਯਾਸ਼ੀ ਜਾਂ ਆਪਣੇ ਲਾਲਚ ਲਈ ਬੇਨਿਰਦੋਸ਼ੇ ਲੋਕਾਂ ਨੂੰ ਸਜ਼ਾਵਾਂ ਦੇ ਦਿੰਦੇ ਸਨ, ਕਿਸ ਤਰ੍ਹਾਂ ਰਾਜੇ ਦੋਸ਼ੀ ਲੋਕਾਂ ਨੂੰ ਮੁਕਤ ਕਰ ਦਿੰਦੇ ਸਨ ਅਤੇ ਨਿਰਦੋਸ਼ ਲੋਕਾਂ ਨੂੰ ਫਾਹੀ ਲਾ ਦਿੰਦੇ ਸਨ। ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਗੱਲਬਾਤ ਵਧੀਆ ਲੱਗੀ ਹੋਵੇਗੀ। ਅਗਲੀ ਵੀਡੀਓ ਦੇ ਵਿੱਚ ਇੱਕ ਨਵਾਂ ਕਿੱਸਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਧੰਨਵਾਦ।